ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਗਰਮੀਆਂ ਦੇ ਸੂਟ ਲੈ ਕੇ ਆਏ ਹਾਂ। ਇਹ ਗਰਮੀਆਂ ਦਾ ਤੋਹਫਾ ਹੈ cambric cotton, ਜਿਹੜਾ ਕਿ ਪੰਜ ਮੀਟਰ ਤੁਹਾਨੂੰ ਸਾਢੇ ਚਾਰ ਸੌ ਰੁਪਏ ਦਾ ਮਿਲੇਗਾ। ਆਲ ਓਵਰ ਸੂਟ ਪੰਜ ਮੀਟਰ ਸਾਢੇ ਚਾਰ ਸੌ ਰੁਪਏ ਦਾ ਤੁਹਾਡੇ ਘਰ ਡਿਲੀਵਰ ਹੋ ਜਾਏਗਾ। ਫ੍ਰੀ ਸ਼ਿਪਿੰਗ ਚਾਰਜ ਰਹੇਗਾ ਜੀ। ਜੇਕਰ ਤੁਸੀਂ ਦੋ ਸੂਟ ਲੈਂਦੇ ਆ ਤਾਂ ਇਹ ਤੁਹਾਨੂੰ ਅੱਠ ਸੌ ਰੁਪਏ 'ਚ ਪੈਣਗੇ, ਯਾਨੀ ਕਿ ਪਰ ਸੂਟ ਤੁਹਾਨੂੰ ਚਾਰ ਸੌ ਦਾ ਪੈ ਜਾਏਗਾ। ਸਾਰੇ ਹੀ ਡਿਜ਼ਾਈਨ ਅਤੇ ਕਲਰ ਬਹੁਤ ਪਿਆਰੇ ਹਨ ਜੀ। ਉਮੀਦ ਹੈ ਤੁਹਾਨੂੰ ਸਾਰੇ ਹੀ ਸੂਟ ਪਸੰਦ ਆਉਣਗੇ। ਸਾਡੇ ਕੋਲ ਅੱਜ cambric cotton ਦੇ ਵਿੱਚ ਆਲ ਓਵਰ ਸੂਟ ਅਤੇ ਮੈਚਿੰਗ ਪਲੇਨ ਸਲਵਾਰਾਂ ਦੇ ਨਾਲ ਸੂਟ ਆਏ ਹਨ। ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਸੂਟ ਹਨ। ਆ ਦੇਖੋ, ਫਲਾਵਰ ਵਾਲਾ ਪ੍ਰਿੰਟ ਕਿੰਨਾ ਪਿਆਰਾ ਹੈ। ਕਿੰਨੇ ਹੀ ਪਿਆਰੇ ਪਿਆਰੇ ਸੂਟ ਹਨ। ਇਹ ਸਾਰੇ ਆਲ ਓਵਰ ਵਿੱਚ ਹਨ, ਜਿਨ੍ਹਾਂ ਦੀ ਕੱਟ ਤੁਹਾਨੂੰ ਪੰਜ ਮੀਟਰ ਮਿਲੇਗੀ। ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number 'ਤੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਜੀ। ਸਾਰਿਆਂ ਦਾ ਕਲਰ ਚਾਰਟ ਬਹੁਤ ਪਿਆਰਾ ਹੈ, ਸਭ ਦਾ ਡਿਜ਼ਾਈਨ ਅਲੱਗ ਹੈ। ਇਹ ਛੋਟੇ ਪ੍ਰਿੰਟ ਵਿੱਚ ਵੀ ਅਵੇਲੇਬਲ ਹਨ ਅਤੇ ਵੱਡੇ ਪ੍ਰਿੰਟ ਵਿੱਚ ਵੀ। ਇਹ ਦੇਖੋ, ਛੋਟੇ ਛੋਟੇ ਫੁੱਲਾਂ ਵਾਲਾ ਸੂਟ ਕਿੰਨਾ ਪਿਆਰਾ ਲੱਗ ਰਿਹਾ ਹੈ। ਜੇਕਰ ਤੁਸੀਂ ਇਹਨਾਂ ਆਲ ਓਵਰ ਸੂਟਾਂ ਵਿੱਚੋਂ ਵੀ ਕੋਈ ਸੂਟ ਮੈਚਿੰਗ ਬਣਾਉਣਾ ਚਾਹੁੰਦੇ ਆ ਤਾਂ ਉਹ ਵੀ ਦੱਸ ਸਕਦੇ ਹੋ, ਜਿਨ੍ਹਾਂ ਨਾਲ ਕਿ ਪਲੇਨ ਬੋਟਮ ਲਗਾ ਦਿੱਤੀ ਜਾਏਗੀ। ਮੈਚਿੰਗ ਸੂਟਾਂ ਦੇ ਵਿੱਚ ਵੀ ਟੌਪ ਜਿਹੜਾ ਹੋਏਗਾ ਉਹ ਢਾਈ ਮੀਟਰ ਦਾ ਹੋਏਗਾ ਅਤੇ ਬੋਟਮ ਉਸ ਦੀ ਪਲੇਨ ਵਿੱਚ ਹੋਏਗੀ, ਪਰ ਉਹਨਾਂ ਦਾ ਪ੍ਰਾਈਸ ਪੰਜ ਸੌ ਰੁਪਇਆ ਰਹੇਗਾ। ਆਲ ਓਵਰ ਸੂਟ ਦਾ ਪ੍ਰਾਈਸ ਸਾਢੇ ਚਾਰ ਸੌ ਹੋਏਗਾ ਅਤੇ ਮੈਚਿੰਗ ਦਾ ਸੂਟ ਦਾ ਪ੍ਰਾਈਸ ਪੰਜ ਸੌ ਰੁਪਇਆ ਹੋਏਗਾ। ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟਡ ਸੂਟ ਗਰਮੀਆਂ ਦਾ ਤੋਹਫਾ ਹੈ। ਹਜੇ ਗਰਮੀਆਂ ਸਟਾਰਟ ਨਹੀਂ ਹੋਈਆਂ, ਪਰ ਸਾਡੇ ਕੋਲ ਗਰਮੀਆਂ ਦਾ cambric cotton ਮਾਲ ਅਵੇਲੇਬਲ ਹੈ ਜੀ। ਜੇਕਰ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਸਾਡੇ WhatsApp number 'ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਹਾਂਜੀ, ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਸੂਟ ਹੁਣ ਆ ਗਏ ਨੇ ਮੈਚਿੰਗ ਸੂਟ ਜੀ। ਦੇਖੋ, ਛੋਟੀ ਬੂਟੀਆਂ ਵਾਲੇ, ਫਿਰ ਵੱਡੀਆਂ ਬੂਟੀਆਂ ਵਾਲੇ ਮੈਚਿੰਗ ਸੂਟ ਨੇ ਜੀ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ। ਇਹ ਵਾਲੇ ਸੂਟ ਵੀ ਪਿੰਕ ਕਲਰ ਵਿੱਚ ਛੋਟੇ ਛੋਟੇ ਫੁੱਲਾਂ ਦੇ ਵਿੱਚ, ਬਲੂ ਸੂਟ ਦੇ ਨਾਲ ਗ੍ਰੇ ਸਲਵਾਰ ਦਾ ਮੈਚਿੰਗ ਕੀਤਾ ਗਿਆ ਹੈ। ਹਾਂਜੀ, ਕੰਟਰਾਸਟ ਮੈਚਿੰਗ ਹਨ ਜੀ।
ਇਹ ਗ੍ਰੇ ਸੂਟ, ਗ੍ਰੇ ਹੀ ਮੈਚਿੰਗ ਸਲਵਾਰ ਹੈ। ਦੇਖੋ ਕਿੰਨਾ ਪਿਆਰਾ ਕਲਰ ਹੈ ਜੀ, ਵੱਡੇ ਫਲਾਵਰ ਵਿੱਚ, ਇਹ ਛੋਟੇ ਫੁੱਲਾਂ ਵਿੱਚ, ਇਹਦੇ ਨਾਲ ਪਿੰਕ ਸਲਵਾਰ ਮੈਚਿੰਗ ਕੀਤੀ ਗਈ ਹੈ। ਇਹ ਵਾਲਾ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈ ਜੀ। ਗਰਲਿਸ਼ ਲੁੱਕ ਵਾਲੇ ਹਨ। ਤੁਸੀਂ ਇਹਨਾਂ ਸੂਟਾਂ ਨੂੰ ਗਰਮੀਆਂ ਵਿੱਚ ਪੂਰੇ ਹੰਡਾਓਗੇ ਜੀ, ਇੰਨਾ ਵਧੀਆ ਇਹਨਾਂ ਦਾ ਕੱਪੜਾ ਹੈ। ਬਹੁਤ ਹੀ ਪਿਆਰੇ ਪਿਆਰੇ ਕਲਰ ਆਪਸ਼ਨ, ਔਰ ਜਿਹੜਾ ਕਲਰ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਿਹਾ ਹੈ, ਓਰੀਜਨਲ ਵੀ ਇਹੀ ਕਲਰ ਹਨ ਜੀ। ਕੋਈ ਵੀ ਕਲਰ ਚਾਰਟ ਅਲੱਗ ਨਹੀਂ ਹੋਏਗਾ, ਡਿਜ਼ਾਈਨ ਅਲੱਗ ਨਹੀਂ ਹੋਏਗਾ। ਜਿਹੜਾ ਸੂਟ ਤੁਸੀਂ ਸਕਰੀਨਸ਼ੋਟ ਲੈ ਕੇ ਸਾਨੂੰ ਆਰਡਰ ਕਰਾਉਂਗੇ, ਉਹੀ ਸੂਟ ਤੁਹਾਡੇ ਘਰ ਡਿਲੀਵਰ ਹੋ ਜਾਏਗਾ। ਜਦੋਂ ਤੁਸੀਂ ਆਰਡਰ ਕਰਾਉਂਦੇ ਹੋ ਤਾਂ ਅਗਲੇ ਹੀ ਦਿਨ ਪਾਰਸਲ ਸਾਰੇ ਡਿਸਪੈਚ ਹੋ ਜਾਂਦੇ ਹਨ, ਸਾਰੇ ਪਾਰਸਲ ਭੇਜ ਦਿੱਤੇ ਜਾਂਦੇ ਹਨ, ਜਿਹੜੇ ਕਿ ਤੁਹਾਨੂੰ ਸੱਤ ਦਿਨਾਂ ਦੇ ਵਿੱਚ ਵਿੱਚ ਮਿਲ ਜਾਂਦੇ ਹਨ। ਬਹੁਤ ਹੀ ਪਿਆਰੇ ਕਲਰ ਚਾਰਟ ਦੇ ਨਾਲ ਗਰਮੀਆਂ ਦੇ ਸੂਟ, ਬਹੁਤ ਹੀ ਪਿਆਰੇ ਮੈਚਿੰਗ ਸਲਵਾਰਾਂ ਵਾਲੇ। ਇਹ ਦੇਖੋ ਕਿੰਨਾ ਪਿਆਰਾ ਮੈਚਿੰਗ ਹੈ ਜੀ, ਬਹੁਤ ਹੀ ਸੋਹਣੇ ਸੋਹਣੇ। ਇਹ ਡਿਜੀਟਲ ਪ੍ਰਿੰਟ ਵਿੱਚ ਹੈ, ਇਹ ਫਲਾਵਰ ਵਿੱਚ ਹੈ ਜੀ। ਬਹੁਤ ਹੀ ਸੋਹਣੇ ਸੂਟ। ਜੇਕਰ ਸੂਟ ਤੁਸੀਂ ਦੋ ਲੈਂਦੇ ਹੋ ਮੈਚਿੰਗ ਸਲਵਾਰਾਂ ਵਾਲੇ, ਤਾਂ ਜਿਹਨਾਂ ਦਾ ਪ੍ਰਾਈਜ਼ ਕੀ ਹਜ਼ਾਰ ਰੁਪਇਆ ਹੋਣਾ ਹੈ, ਉਹ ਪਰ ਤੁਹਾਨੂੰ ਨੌ ਸੌ ਰੁਪਏ ਵਿੱਚ ਪੈਣਗੇ ਔਰ ਤੁਹਾਡੇ ਘਰ ਹੀ ਡਿਲੀਵਰ ਹੋ ਜਾਣਗੇ। ਇਹਨਾਂ ਸੂਟਾਂ ਨਾਲ ਦੁਪੱਟਾ ਨਹੀਂ ਹੈ ਜੀ, ਨਾ ਹੀ ਆਲ ਓਵਰ ਸੂਟਾਂ ਨਾਲ ਹੈ, ਨਾ ਹੀ ਇਹ ਮੈਚਿੰਗ ਸਲਵਾਰਾਂ ਵਾਲੇ ਸੂਟਾਂ ਦੇ ਨਾਲ। ਵਿਦਆਊਟ ਦੁਪੱਟਾ ਹਨ। ਇਹਨਾਂ ਨਾਲ ਤੁਸੀਂ ਆਪਣੀ ਮਰਜ਼ੀ ਦਾ ਕਾਟਨ ਦਾ ਦੁਪੱਟਾ, ਸ਼ਿਫੋਨ ਦਾ ਜਾਂ ਪਿਓਰ ਦਾ ਦੁਪੱਟਾ ਲੈ ਸਕਦੇ ਹੋ ਆਪਣੀ ਚੁਆਇਸ ਮੁਤਾਬਿਕ। ਬਹੁਤ ਹੀ ਪਿਆਰੇ ਪਿਆਰੇ ਕਲਰ ਚਾਰਟ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹਨ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਕਮੈਂਟ ਜ਼ਰੂਰ ਕਰਿਓ। ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖਦੇ ਹੋ, ਇਹ ਵੀ ਕਮੈਂਟ ਜ਼ਰੂਰ ਕਰਿਓ ਜੀ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਸਾਡੀ ਵੀਡੀਓ ਕਿੱਥੇ ਕਿੱਥੇ ਤੱਕ ਪਹੁੰਚਦੀ ਹੈ ਅਤੇ ਕਿੱਥੇ ਤੱਕ ਇਹ ਦੇਖੀ ਜਾਂਦੀ ਹੈ। ਸਾਰੇ ਹੀ ਸੂਟਾਂ ਦਾ ਕਲਰ ਡਿਜ਼ਾਈਨ ਅਲੱਗ ਹੈ ਜੀ। ਇਹ ਗਰਲਿਸ਼ ਲੁੱਕ ਵਾਲੇ ਸੂਟ ਨੇ, ਬਲੈਕ ਐਂਡ ਵਾਈਟ ਨਾਲ ਕੰਬੀਨੇਸ਼ਨ। ਇਹ ਵਾਲੇ ਬਹੁਤ ਹੀ ਪਿਆਰੇ ਠੰਡੇ ਠੰਡੇ ਰੰਗਾਂ ਵਿੱਚ ਸੂਟ ਹਨ ਜੀ। ਇਹ ਵਾਈਟ ਨਾਲ ਮੈਚਿੰਗ ਕੀਤਾ ਗਿਆ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰ। ਗਰਮੀਆਂ ਵਿੱਚ ਆਲਮੋਸਟ ਸਾਰੇ ਹੀ ਸੂਟ ਫਿੱਕੇ ਲਾਈਟ ਕਲਰ ਦੇ ਵਿੱਚ ਆਉਂਦੇ ਹਨ, ਪਰ ਸਾਡੇ ਕੋਲ ਡਾਰਕ, ਲਾਈਟ ਹਰ ਇੱਕ ਤਰ੍ਹਾਂ ਦੇ ਸ਼ੇਡ ਹਨ ਜੀ। ਜਿਸ ਤਰ੍ਹਾਂ ਦੇ ਵੀ ਸੂਟ ਤੁਸੀਂ ਪਸੰਦ ਕਰਦੇ ਹੋ ਤਾਂ ਇਹਨਾਂ ਵਿੱਚੋਂ ਆਰਡਰ ਕਰਾ ਸਕਦੇ ਹੋ ਜੀ। ਉਮੀਦ ਹੈ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਏਗੀ, ਕਿਉਂਕਿ ਗਰਮੀਆਂ ਦਾ ਤੋਹਫਾ ਅਸੀਂ ਇਹ ਲੈ ਕੇ ਆਏ ਹਾਂ ਤੁਹਾਡੇ ਲਈ। ਹਜੇ ਗਰਮੀਆਂ ਦੀ ਸਟਾਰਟਿੰਗ ਨਹੀਂ ਹੋਈ ਜੀ, ਤਾਂ ਵੀ ਇਹ ਤੋਹਫਾ ਅਸੀਂ ਤੁਹਾਡੇ ਲਈ ਅਵੇਲੇਬਲ ਕਰਵਾਇਆ ਹੈ। ਤੁਹਾਡੇ ਘਰ ਹੀ, ਤੁਹਾਨੂੰ ਘਰ ਬੈਠਿਆਂ ਹੀ ਸੂਟ ਮਿਲ ਜਾਣਗੇ ਜੀ।
ਆਲ ਇੰਡੀਆ ਸ਼ਿਪਿੰਗ ਫ੍ਰੀ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰ ਚਾਰਟ ਤੁਸੀਂ ਦੇਖਦੇ ਹੋ ਆਪਣੀ ਸਕਰੀਨ ਤੇ, ਬਹੁਤ ਹੀ ਪਿਆਰੇ ਪਿਆਰੇ ਸੂਟ। ਇਹ ਨਵਾਂ ਹੀ ਕਲੈਕਸ਼ਨ ਆਇਆ ਹੈ ਜੀ। ਹਾਂਜੀ, ਬਹੁਤ ਪਿਆਰੇ ਪ੍ਰਿੰਟ ਦੇ ਨਾਲ। ਜਦੋਂ ਤੁਸੀਂ ਇਹ ਸੂਟ ਵੀਅਰ ਕਰੋਗੇ ਤੇ ਤੁਹਾਨੂੰ ਸਾਰੇ ਪੁੱਛਣਗੇ, ਸੂਟ ਕਿੱਥੋਂ ਲਿਆ ਤੁਸੀਂ? ਹਾਂਜੀ, ਮੇਰੀਆਂ ਭੈਣਾਂ ਨੂੰ ਇਹ ਸੂਟ ਬਹੁਤ ਪਸੰਦ ਆਉਣਗੇ ਜੀ। ਢਾਈ ਮੀਟਰ ਦੀ ਕੱਟ ਵਿੱਚ ਟੌਪ, ਢਾਈ ਮੀਟਰ ਦੀ ਕੱਟ ਵਿੱਚ ਬਾਟਮ ਤੇ ਤੁਹਾਡੇ ਖੁੱਲ੍ਹੇ ਡੁੱਲੇ ਸੂਟ ਤਿਆਰ ਹੋ ਜਾਣਗੇ। ਕਿਸੇ ਵੀ ਸਾਈਜ਼ ਵਿੱਚ ਹੋ ਤੁਸੀਂ, ਤੁਹਾਡਾ ਸੂਟ ਬਹੁਤ ਵਧੀਆ ਬਣੇਗਾ। ਔਰ ਇਹਦਾ ਕੱਪੜਾ ਇੰਨਾ ਵਧੀਆ ਹੈ, cambric cotton ਪਿਓਰ ਵਿੱਚ ਹੈ ਜੀ, ਜਿਸ ਨੂੰ ਤੁਸੀਂ ਹੰਢਾਓਗੇ ਤੇ ਫਿਰ ਕਹੋਗੇ ਕਿ ਵਾਕਈ ਸੂਟ ਹੈ ਜੀ। ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਨਾਲ। ਹਾਂਜੀ, ਬਹੁਤ ਪਿਆਰੇ ਪ੍ਰਿੰਟ। ਇਹ ਪ੍ਰਿੰਟ, ਇਹ ਡਿਜ਼ਾਈਨ ਹਜੇ ਕਿਤੇ ਵੀ ਨਹੀਂ ਆਏ ਮਾਰਕੀਟ ਵਿੱਚ। ਅਸੀਂ ਇਹ ਖੁਦ ਤਿਆਰ ਕਰਵਾਏ ਹਨ। ਇਹ ਮਾਲ ਨਿਊ ਹੈ ਔਰ ਸਟਾਕ ਬਹੁਤ ਹੀ ਘੱਟ ਹੈ ਜੀ। ਹਾਂਜੀ, ਕਿਉਂਕਿ ਹਜੇ ਨਵਾਂ ਮਾਲ ਆਇਆ ਹੈ। ਅਗਰ ਇਸ ਦੀ ਡਿਮਾਂਡ ਹੋਏਗੀ ਤਾਂ ਫਿਰ ਤੋਂ ਦੁਬਾਰਾ ਆਏਗਾ, ਪਰ ਫਿਲਹਾਲ ਸਾਡੇ ਕੋਲ ਸਟਾਕ ਬਹੁਤ ਘੱਟ ਹੈ। ਤੁਸੀਂ ਜਲਦ ਤੋਂ ਜਲਦ ਆਰਡਰ ਕਰੋ ਜੀ। ਫਿਰ ਤੋਂ ਦੱਸ ਦਿੰਦੇ ਹਾਂ, ਆਲ ਓਵਰ ਸੂਟਾਂ ਦਾ ਪ੍ਰਾਈਸ ਸਾਢੇ ਚਾਰ ਸੌ ਰਹੇਗਾ। ਜੇਕਰ ਤੁਸੀਂ ਦੋ ਸੂਟ ਆਰਡਰ ਕਰਦੇ ਹੋ ਤਾਂ ਉਹ ਤੁਹਾਨੂੰ ਅੱਠ ਸੌ ਰੁਪਏ ਵਿੱਚ ਪੈਣਗੇ। ਮੈਚਿੰਗ ਸਲਵਾਰਾਂ ਦੇ ਨਾਲ ਸੂਟ ਦਾ ਪ੍ਰਾਈਸ ਰਹੇਗਾ ਪੰਜ ਸੌ ਰੁਪਏ ਔਰ ਜੇਕਰ ਤੁਸੀਂ ਦੋ ਸੂਟ ਆਰਡਰ ਕਰਦੇ ਹੋ ਤਾਂ ਉਹ ਤੁਹਾਨੂੰ ਪੈਣਗੇ ਨੌ ਸੌ ਵਿੱਚ। ਹਾਂਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਚਾਰਟ, cambric cotton ਤੇ ਗਰਮੀਆਂ ਦਾ ਤੋਹਫਾ, ਬਹੁਤ ਹੀ ਪਿਆਰੇ suit. All India shipping free ਰਹੇਗੀ ਜੀ। ਘਰ ਬੈਠੇ ਹੀ ਤੁਸੀਂ cambric cotton ਦੇ ਵਿਦਆਊਟ ਦੁਪੱਟੇ ਤੋਂ ਸੂਟ ਆਪਣੇ ਘਰ ਮੰਗਵਾ।